ਸਿੱਖੀ ਕਛਹਿਰਾ ਤੇ ਕੋਈ ਵੀ ਪਾ ਲੈਂਦਾ। ਆਮ ਪਿੰਡਾਂ ਦੇ ਚ ਨਾ ਕਿਸਾਨ ਜਿਹੜੇ ਨੇ ਉਹ ਕੋਈ ਵੀ ਪਾ ਲੈਂਦੇ ਨੇ। ਇਹ ਜਿਹੜਾ ਕਛਹਿਰਾ ਹੁੰਦਾ ਨਾ ਸੂਤੀ ਕੱਪੜੇ ਦਾ, ਇਹ ਸਰੀਰ ਨੂੰ ਕੋਈ ਵੀ ਸਕਿਨ ਪ੍ਰੋਬਲਮ ਜਾਂ ਕੋਈ ਵੀ ਚੰਮ ਦਾ ਰੋਗ ਨਹੀਂ ਲੱਗਣ ਦਿੰਦਾ। ਇਸ ਕਰਕੇ ਇਹ ਸਿੱਖੀ ਕਛਹਿਰਾ ਜਿਹੜਾ ਹੈ ਸੂਤੀ ਉਸ ਕੱਪੜੇ ਦਾ ਬਣਿਆ ਹੁੰਦਾ ਹੈ, ਇਹ ਤੇ ਕੋਈ ਵੀ ਪਾ ਲੈਂਦਾ। ਪਰ ਜਦ ਅੰਮ੍ਰਿਤ ਛਕਾ ਕੇ ਇਹਨੂੰ ਕਕਾਰ ਰੂਪ ਵਿੱਚ ਪਾਇਆ ਜਾਂਦਾ ਹੈ ਨਾ, ਤੇ ਇਹਦੇ ਬਾਰੇ ਕਿਹਾ ਜਾਂਦਾ ਸੀਲ ਜਤ ਕੀ ਕੱਛ ਪਹਿਰ ਪਕੜਿਓ ਹਥਿਆਰਾ। ਇਹ ਸ਼ੀਲ ਸੰਜਮ ਦਾ ਸਿੰਬੋਲਿਕ ਹੈ, ਸੰਕੇਤਕ ਹੈ। ਏਕਾ ਨਾਰੀ ਜਤੀ ਹੋਏ, ਇਹ ਉਸ ਗੁਣ ਦਾ ਪ੍ਰਤੀਕ ਹੈ। ਜਿਨਾ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਤੁਹਾਡੇ ਅੰਦਰ ਸ਼ੀਲ ਸੰਜਮ ਆ ਜਾਣਾ ਹੈ।